ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਆਪਣੇ ਨਵੇਂ ਦਿਨ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮਨ ਬਣਾਇਆ ਵੀ ਤੁਰ ਕੇ ਚੱਲਦੇ ਆਂ, ਠੀਕ ਹੈ ਜੀ, ਤਰੋਫੇ। ਮੈਂ ਕਿਹਾ ਵੀ ਚਲੋ ਤੁਰ ਲਈਏ ਥੋੜਾ ਜਿਹਾ, ਹਨਾ, ਸਾਰੀ ਦਿਹਾੜੀ ਘਰੇ ਬੈਠੇ ਰਹੀਦਾ ਵਾ। ਤੇ ਅੱਜ ਆਪਾਂ ਸੰਡੇ ਆਪਣੇ, ਤੇ ਆਪਾਂ ਕਿਉਂ ਚੱਲੇ ਆ? ਆਪਾਂ ਚੱਲੇ ਆ ਜੀ ਪੰਜੀਰੀ ਦਾ ਸਮਾਨ ਲੈਣ, ਠੀਕ ਹੈ। ਮਨ ਕਰਦਾ ਸੀ ਵੀ ਤੁਹਾਨੂੰ ਪਤਾ ਹੀ ਆ ਸਿਆਲਾਂ ਦੇ ਦਿਨ ਆ, ਤੇ ਪੰਜੀਰੀ ਬਿਨਾਂ ਆਪਣੇ ਪੰਜਾਬ ਦੇ ਵਿੱਚ ਕੋਈ ਐਸਾ ਘਰ ਨਹੀਂ ਜਿਹੜਾ ਨਾ ਬਣਾਉਂਦਾ ਹੋਵੇ, ਹਨਾ। ਤੇ ਆਪਾਂ ਵੀ ਚੱਲੇ ਆ ਮਿੱਤਰੋ ਪੰਜੀਰੀ ਦਾ ਸਮਾਨ ਲੈਣ, ਠੀਕ ਹੈ ਜੀ। ਤੇ ਪੰਜੀਰੀ ਦੇ ਸਮਾਨ ਦੇ ਵਿੱਚ ਤੁਹਾਨੂੰ ਪਤਾ ਵੀ ਪੈਂਦਾ ਤਾਂ ਬੜਾ ਕੁਛ ਆ, ਪਰ ਆਪਾਂ ਨੂੰ ਜੋ ਵੀ ਇੱਥੇ ਮਿਲ ਗਿਆ ਤੇ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਵੀ ਆਪਾਂ ਨੂੰ ਕੀ ਕੀ ਸਮਾਨ ਮਿਲਿਆ ਪੰਜੀਰੀ ਦਾ। ਤੇ ਫਿਰ ਆਪਾਂ ਉਹਨੂੰ ਬਣਾਉਣਾ ਵਾ, ਠੀਕ ਹੈ, ਵਧੀਆ ਤਰੀਕੇ ਨਾਲ ਬਣਾਵਾਂਗੇ ਜਿਵੇਂ ਆਪਣੇ ਘਰਾਂ 'ਚ ਬਣਦੀ ਆ। ਤੇ ਸਾਰਾ ਵਲੌਗ ਤੁਸੀਂ ਦੇਖਣਾ ਵਾ ਪੰਜੀਰੀ ਦਾ, ਤੇ ਬਾਕੀ ਫਿਰ ਤੁਹਾਨੂੰ ਟੇਸਟ ਵੀ ਕਰਾਵਾਂਗੇ। ਤੇ ਬਾਕੀ ਜਿਨ੍ਹਾਂ ਨੇ ਖਾਣੀ ਆ ਤੇ ਉਹ ਵੀ ਮੈਨੂੰ ਦੱਸ ਦਿਓ, ਉਹਨਾਂ ਨੂੰ ਵੀ ਆਪਾਂ ਪਹੁੰਚਾਵਾਂਗੇ, ਕੋਈ ਚੱਕਰ ਨਹੀਂ। ਤੇ ਧੁੱਪ, ਅੱਜ ਮੌਸਮ ਯਾਰ ਬੜਾ ਸੋਹਣਾ ਸੀਗਾ, ਧੁੱਪ ਨਿਕਲੀ ਤੇ ਅਸੀਂ ਕਿਹਾ ਕਿਉਂ ਨਾ ਤੁਰ ਕੇ ਆਪਾਂ ਚੱਲਦੇ ਹਾਂ, ਹਨਾ। ਤੇ ਆਪਾਂ ਚੱਲੇ ਆ, ਪਹਿਲਾਂ ਕੰਟੀਨੈਂਟ ਚੱਲਾਂਗੇ, ਉੱਥੋਂ ਆਪਾਂ ਲਵਾਂਗੇ ਸਾਰਾ ਡਰਾਈ ਫੂਡ। ਉਸ ਤੋਂ ਬਾਅਦ ਆਪਾਂ ਜਿਹੜੀਆਂ ਆਪਣੀਆਂ ਹਨਾ ਘਰ ਦੇ ਆਪਣੇ ਦੇਸੀ ਚੀਜ਼ਾਂ ਪਾਉਂਦੇ ਆ, ਉਹ ਆਪਾਂ ਟਰਾਈ ਕਰਾਂਗੇ ਮਤਲਬ ਕਿ ਕਿਸੇ ਸ਼ਾਪ ਤੋਂ। ਤੇ ਬਾਕੀ ਸਾਰਾ ਸਮਾਨ ਮਿਲ ਜਾਂਦਾ ਵਾ ਕੋਈ ਐਸੀ। ਤੇ ਆਪਣੇ ਨਾ ਘਰ ਤੋਂ ਯਾਰ 5-7 ਮਿੰਟ ਦੀ ਦੂਰੀ ਤੇ ਨਾ ਮੇਨ ਰੋਡ ਆ ਜਾਂਦਾ ਵਾ, ਠੀਕ ਹੈ। ਮੇਨ ਰੋਡ ਆ ਵੀ ਸਾਹਮਣੇ ਆਪਣੇ ਪੈਟਰੋਲ ਪੰਪ, ਠੀਕ ਹੈ ਜੀ। ਤੇ ਆਪਾਂ ਹੁਣ ਜਾਣਾ ਰਾਈਟ, ਠੀਕ ਹੈ। ਤੇ ਬਾਕੀ ਜਿਹੜਾ ਯਾਰ ਤਰੋਫਾ ਨਾ, ਤੁਹਾਨੂੰ ਮੈਂ ਇਹਦੀ ਖਾਸੀਅਤ ਦੱਸਦਾ, ਇੱਥੇ ਸੈਕਿੰਡ ਹੈਂਡ ਗੱਡੀਆਂ ਦਾ ਗੜ੍ਹ ਆ, ਠੀਕ ਹੈ ਜੀ, ਸੈਕਿੰਡ ਹੈਂਡ ਗੱਡੀਆਂ ਦਾ ਗੜ੍ਹ ਆ। ਤੁਸੀਂ ਦੇਖ ਸਕਦੇ ਹੋ ਪਹਿਲਾਂ ਆਹ ਨੰਬਰ A to Z ਗੱਡੀਆਂ ਨਾਲ ਭਰਿਆ ਹੋਇਆ ਸਾਹਮਣੇ, ਠੀਕ ਹੈ ਜੀ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਬਹੁਤ ਵੱਡਾ A to Z ਗੱਡੀਆਂ ਨਾਲ ਭਰਿਆ ਹੋਇਆ। ਉਸ ਤੋਂ ਬਾਅਦ ਆ ਚੀਜ਼, ਠੀਕ ਹੈ, ਇਹ ਵੀ ਸਾਰਾ ਗੱਡੀਆਂ ਦੇ ਨਾਲ ਫੁੱਲ ਆ। ਤੇ ਪੋਰ੍ਤੂਗਾਲ ਦੇ ਵਿੱਚ ਯਾਰ ਤੁਸੀਂ ਕਹਿ ਲਓ ਨਾ, ਮਤਲਬ ਕਿ ਪਹਿਲੇ ਨੰਬਰ ਤੇ ਇੱਧਰਲਾ ਏਰੀਆ ਵਾ ਪੋਰਤੋ ਤੋਂ, ਮਤਲਬ ਕਿ ਹਨਾ ਤਰੋਫੇ ਵਾਲੀ ਸਾਈਡ ਇੰਨਾ ਕਿ ਜ਼ਿਆਦਾ ਗੱਡਖਾਨਾ ਇੱਥੇ ਮਿਲਦਾ ਨਾ। ਫੋਰਡ ਫਿਗੋ ਆਹ ਫੋਰਡ ਵਾਲਿਆਂ ਦੀ, ਠੀਕ ਹੈ ਜੀ, ਆਪਣੇ ਇੰਡੀਆ ਵੀ ਆ ਤੇ ਇੱਥੇ ਵੀ ਆ, ਠੀਕ ਹੈ। ਕਾਫੀ ਗੱਡੀਆਂ ਯਾਰ ਜਿਹੜੀਆਂ ਆਪਣੇ ਇੰਡੀਆ ਦੇ ਵਿੱਚ ਵੀ ਆ ਤੇ ਇੱਥੇ ਵੀ ਆ, ਠੀਕ ਹੈ। ਇੱਥੇ ਸੈਕਿੰਡ ਹੈਂਡ ਗੱਡੀਆਂ ਬਹੁਤ ਮਤਲਬ ਕਿ ਤੁਸੀਂ ਕਹਿ ਲਓ ਨਾ ਵੱਡੀ ਤਾਦਾਦ ਦੇ ਵਿੱਚ ਇੱਥੇ ਵਿਕਦੀਆਂ ਵਾ। ਤੇ ਪਹਿਲੇ ਨੰਬਰ ਤੇ ਤੁਸੀਂ ਕਹਿ ਸਕਦੇ ਹੋ ਪੋਰ੍ਤੂਗਾਲ ਦੇ ਵਿੱਚ ਇਹ ਏਰੀਆ ਹੈਗਾ ਵਾ ਸੈਕਿੰਡ ਹੈਂਡ ਗੱਡੀਆਂ ਦੇ, ਠੀਕ ਹੈ ਜੀ। ਇਹਨਾਂ ਦਾ ਤਿਉਹਾਰ ਆ ਰਿਹਾ ਵਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਚਲੋ ਜਿਨ੍ਹਾਂ ਦੇ ਤਿਉਹਾਰ ਆ ਉਹਨਾਂ ਨੂੰ ਮੁਬਾਰਕ, ਹਨਾ ਜੀ। ਤੇ ਜੋ ਆਪਣੇ ਆ ਤੇ ਆਪਣੇ ਤੁਹਾਨੂੰ ਪਤਾ ਹੀ ਆ ਵੀ ਬੱਚਿਆਂ ਦੀਆਂ ਸ਼ਹੀਦੀਆਂ ਹੁੰਦੀਆਂ ਦਸੰਬਰ ਦੇ ਵਿੱਚ, ਤੇ ਤਾਂ ਕਰਕੇ ਆਪਾਂ ਇਹਨਾਂ ਦੇ ਇਹ ਚੀਜ਼ਾਂ ਤੋਂ ਦੂਰ ਆ, ਠੀਕ ਹੈ ਜੀ। ਬਾਕੀ ਜੋ ਵੀ ਸਭ ਦਾ ਮੁਬਾਰਕ ਆ ਸਭ ਨੂੰ। ਤੇ ਤੁਸੀਂ ਚੈੱਕ ਕਰੋ ਸਾਰਾ ਇੱਥੇ ਉਹ ਦੂਸਰਾ ਸਮਾਨ ਆ ਗਿਆ, ਟੂਟੀਆਂ, ਸ਼ੈਂਕ ਵਗੈਰਾ ਸਾਰਾ ਕੁਝ A to Z, ਠੀਕ ਹੈ ਜੀ। ਆਹ ਫੇਰ ਆ ਗਈ ਸ਼ਾਪ, ਦੇਖੋ ਤੁਸੀਂ, ਠੀਕ ਹੈ। ਇਧਰੋਂ ਧੁੱਪ ਆਉਂਦੀ ਆ ਤਾਂ ਕਰਕੇ ਕਲੀਅਰ ਨਹੀਂ। ਆ ਦੇਖੋ ਸਾਰੀਆਂ ਗੱਡੀਆਂ ਯਾਰ, ਬਹੁਤ ਜ਼ਿਆਦਾ ਦੁਕਾਨਾਂ, ਮਤਲਬ ਕਿ ਤੁਸੀਂ ਕਹਿ ਸਕਦੇ ਹੋ ਇੱਥੇ ਸ਼ਾਪ ਆ ਇਦਾਂ ਦੀਆਂ, ਮਤਲਬ ਕਿ ਡੀਲਰ ਆ, ਠੀਕ ਹੈ ਜੀ। ਤੇ ਨਾਲ ਹੀ ਉੱਤੇ ਨਾ ਪ੍ਰਾਈਸ ਲਿਖਿਆ ਹੁੰਦਾ ਵਾ, ਤੇ ਆਪਾਂ ਤੁਹਾਨੂੰ ਕਿਸੇ ਦਿਨ ਸਪੈਸ਼ਲ ਬਲੌਗ ਬਣਾ ਕੇ ਵਿਖਾਵਾਂਗੇ। ਆਹ ਹੈਗਾ ਮਿੱਤਰੋ, ਆ ਮੇਬੀ ਕੋਈ ਸਟੋਰ ਆ ਜਿੱਥੇ ਚੀਜ਼ਾਂ ਸਟੋਰ ਹੁੰਦੀਆਂ ਵਾ, ਠੀਕ ਹੈ ਜੀ। ਤੇ ਆਹ ਦਫ਼ਤਰ ਵਗੈਰਾ ਆ ਗਏ ਨਾ। ਮੈਂ ਤੁਹਾਨੂੰ ਹੋਰ ਹਨਾ ਦਿਖਾਉਣਾ ਵਾ, ਤੁਸੀਂ ਮੇਰੇ ਨਾਲ ਵਾਕ ਕਰਨੀ ਆ ਸਾਰੀ ਅੱਜ, ਠੀਕ ਹੈ। ਤੇ ਆ ਚੈੱਕ ਕਰੋ ਸਾਰਾ ਸ਼ੋਰੂਮ ਸੈਕਿੰਡ ਹੈਂਡ ਗੱਡੀਆਂ ਦਾ, ਠੀਕ ਹੈ ਜੀ। ਬਾਕੀ ਯਾਰ ਪੋਰ੍ਤੂਗਾਲ ਦੇ ਵਿੱਚ ਨਾ ਤੁਹਾਨੂੰ ਹੁਣ ਪਤਾ ਹੀ ਆ ਵੀ ਥੋੜ੍ਹਾ ਜਿਹੀਆਂ ਇਮੀਗ੍ਰੇਸ਼ਨ ਨੂੰ ਲੈ ਕੇ ਬਹੁਤ ਜ਼ਿਆਦਾ ਸਖਤਾਈਆਂ ਹੋਈਆਂ ਪਈਆਂ ਹਨਾ, ਥਾਂ ਥਾਂ ਤੇ ਚੈਕਿੰਗ ਆ, ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਉੱਤੇ ਚੈਕਿੰਗ ਹੋ ਰਹੀ ਹੈ ਲਿਸਬਨ ਦੇ ਵਿੱਚ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਮਤਲਬ ਕਿ ਨਾ ਸਕੰਜਾ ਕੱਸਿਆ ਹੋਇਆ ਵਾ ਜਿਹੜੇ ਭਰਾਵਾਂ ਨੇ ਆਪਣਿਆਂ ਨੇ ਹਨਾ, ਥੋੜ੍ਹੇ ਜਿਹੇ ਕਹਿ ਲਓ ਵੀ ਸਾਰੇ ਕਿਤੇ ਚੱਲਦਾ ਵਾ ਹਨਾ, ਥੋੜ੍ਹੇ ਜਿਹੇ ਪੇਪਰ ਗਲਤ ਲਾਏ ਹੋਏ ਸੀਗੇ, ਜਿੱਦਾਂ ਕਹਿ ਲਓ ਵੀ ਕਾਪੀਆਂ ਲਾਤੀਆਂ ਸੀ ਕਈਆਂ ਨੇ, ਸਭ ਕੁਝ ਬਣਦਾ ਵਾ, ਤੇ ਉਦੋਂ ਕਈਆਂ ਨੇ ਲਾਈਆਂ, ਕਈਆਂ ਦੀਆਂ ਹਨਾ ਆ ਗਏ ਪੇਪਰ ਆ ਗਏ ਸੀਗੇ। ਉਸ ਤੋਂ ਬਾਅਦ ਹੁਣ ਉਹ ਚੀਜ਼ ਤੇ ਵੀ ਸਕੰਜਾ ਕੱਸਿਆ ਹੋਇਆ ਪੂਰਾ ਜਿਨ੍ਹਾਂ ਨੇ, ਠੀਕ ਹੈ ਨਾ। ਪਹੁੰਚਾ ਤਾਂ ਯਾਰ ਦਿੰਦਾ ਹੀ ਆ ਹਰੇਕ ਕੋਈ, ਕਿਉਂਕਿ ਪੈਸੇ ਨਾਲ ਪਹੁੰਚਾਉਣਾ ਅਗਲੇ ਹਰੇਕ ਕੋਈ ਪਹੁੰਚਾ ਦਿੰਦਾ, ਠੀਕ ਹੈ। ਪਰ ਗੱਲ ਆ ਤੁਹਾਡੇ ਪੇਪਰਾਂ ਦੀ, ਪੇਪਰ ਪਹਿਲ ਨੰਬਰ ਤੇ ਰੱਖੋ। ਜਿਹੜਾ ਵੀ ਤੁਹਾਨੂੰ ਬੰਦਾ ਭੇਜ ਰਿਹਾ ਨਾ, ਉਹਨੂੰ ਇਹ ਪੁੱਛੋ ਵੀ ਸਾਡੇ ਪੇਪਰ ਕਿਵੇਂ ਬਣਨਗੇ। ਹੁਣ ਕਾਫੀ ਬੰਦੇ ਹਨਾ D1 ਵੀਜ਼ੇ ਤੇ ਆ ਰਹੇ ਆ, ਜਿਹੜੇ D1 visa ਲੱਗਦਾ ਹੁਣ D1 ਵੀਜ਼ੇ ਤੇ ਆ ਰਹੇ ਆ, ਉਹਦੀ ਜਿਹੜੀ ML appointment ਆ ਉਹ ਮਤਲਬ ਕਿ ਨਾ ਆ ਫ੍ਰੀ ਆ, ਠੀਕ ਹੈ ਜੀ, ਉਹਨੂੰ ਫ੍ਰੀ ਦਿੱਤੀ ਜਾਂਦੀ ਆ। ਪਰ ਉਹ ਜਿਹੜੇ ਏਜੰਟ ਆ ਜਾਂ ਕੋਈ ਵੀ ਆ, ਉਹਨਾਂ ਨੂੰ ਜਿਹੜੀ ਕੰਪਨੀ 'ਚ ਭੇਜਦੇ ਆ ਹਨਾ, ਉਹ ਪੈਸੇ ਲੈ ਰਹੇ ਉਹਨਾਂ ਤੋਂ। ਅਖੇ ਜੀ ਅਸੀਂ ਐਂ ਕਰ ਦੇਣਾ, ਵਕੀਲ ਕਰਾ ਕੇ ਕਰਾਵਾਂਗੇ, ਇਹ ਕਰਾਵਾਂਗੇ। ਯਾਰ ਫ੍ਰੀ ਵਾਲੀ ਚੀਜ਼ ਆ, ਤੁਸੀਂ ਅਗਲੇ ਨੂੰ ਕਿਉਂ ਠੱਗਦੇ ਹੋ? ਅਗਲਾ ਹਨਾ ਇੰਡੀਆ ਦੇ ਵਿੱਚ ਵੀ 16 16 17 17 ਲੱਖ ਰੁਪਈਆ ਲਾ ਕੇ ਆ ਰਿਹਾ ਵਾ, ਤੇ ਇੱਥੇ ਵੀ ਤੁਸੀਂ ਉਹਨਾਂ ਨੂੰ ਕਰ ਰਹੇ ਹੋ। ਤਾਂ ਕਰਕੇ ਮੇਰਾ ਵੀ ਨਾ ਪ੍ਰੋਪਰ ਨੌਲੇਜ ਲੈ ਕੇ, ਜਿਹੜਾ ਵੀ ਬੰਦਾ ਤੁਹਾਨੂੰ ਭੇਜ ਰਿਹਾ ਵਾ, ਪ੍ਰੋਪਰ ਨੌਲੇਜ ਲੈ ਕੇ ਉਸ ਬੰਦੇ ਤੋਂ ਤੁਸੀਂ ਆਪਦਾ ਕੰਮ ਕਰਵਾਓ, ਕਿਉਂਕਿ ਯਾਰ 16 17 ਲੱਖ ਰੁਪਈਆ ਮਤਲਬ ਕਿ ਇਹਦੀ ਕੰਟਰੀ ਦਾ ਥੋੜ੍ਹਾ ਨਹੀਂ ਹੈਗਾ ਗਾ। ਤੇ ਮਤਲਬ ਕਿ ਚਲੋ ਜਿਹਨੇ ਆਉਣਾ ਤਾਂ ਉਹਨੇ ਤਾਂ ਆ ਹੀ ਜਾਣਾ ਯਾਰ ਹਨਾ। ਅਸੀਂ ਕਾਫੀ ਬੰਦੇ ਆ ਮਤਲਬ ਕਿ ਜਿਹੜੇ ਪੁੱਛਦੇ ਆ, ਉਹਨਾਂ ਨੂੰ ਰਿਐਲਿਟੀ ਦੱਸੀ ਦੀ ਆ ਤੇ ਵੀ ਭਾਈ ਜੇ ਤੁਸੀਂ ਇੱਥੇ ਹੀ ਆਪਦਾ ਕਾਰੋਬਾਰ ਸੈੱਟ ਕਰ ਸਕਦੇ ਹੋ ਤਾਂ ਕਰੋ। ਬਾਕੀ ਯਾਰ ਹਰੇਕ ਦੀ ਮਰਜ਼ੀ ਆ, ਜਿਹਨੇ ਆਉਣਾ ਆ ਹੀ ਜਾਣਾ ਵਾ, ਠੀਕ ਹੈ ਜੀ। ਸਾਡੇ ਕਹੇ ਤੇ ਅਸੀਂ ਵੀ ਭਰਾਵਾ ਆ ਹੀ ਗਏ ਆ, ਪਰ ਇੱਦਾਂ ਵਾ ਸਾਨੂੰ ਬਾਈ ਕੋਈ ਗਾਈਡ ਕਰਨ ਵਾਲਾ ਹੈ ਨਹੀਂ ਸੀ ਇੱਥੇ, ਠੀਕ ਹੈ ਜੀ।
ਤੇ ਆਪਣਾ ਤਾਂ ਕੋਈ ਵੀ ਨਹੀਂ ਸੀ ਬਾਈ, ਨਾ ਕੋਈ ਆਪਣਾ ਯੂਰਪ ਦੇ ਵਿੱਚ ਰਿਸ਼ਤੇਦਾਰ, ਨਾ ਕੋਈ ਆਪਣਾ ਦੋਸਤ। ਤੇ ਵਾਹਿਗੁਰੂ ਦੀ ਕਿਰਪਾ ਨਾਲ ਜਿੰਨੇ ਕੁ ਬਲ ਬੂਤੇ ਤੇ ਹੋਏ ਆ, ਆਪਾਂ ਆਪਦੇ ਮਤਲਬ ਕਿ ਕਹਿ ਲਓ ਪੈਰਾਂ ਤੇ ਹੋਏ ਆ ਜਾਂ ਆਪਦੇ ਸਿਰ ਤੇ ਹੀ ਹੋਏ ਆ। ਆਪਾਂ ਨੂੰ ਕਿਸੇ ਨੇ ਕੋਈ ਸਪੋਰਟ ਨਹੀਂ, ਕਿਸੇ ਨੇ ਕੁਛ ਨਹੀਂ ਕੀਤਾ ਬਾਈ। ਮਤਲਬ ਕਿ ਬਹੁਤ ਬੰਦੇ ਸੀਗੇ ਮਤਲਬ ਕਿ ਜਿਹੜੇ ਕਹਿੰਦੇ ਸੀਗੇ ਵੀ ਐਂ ਕਰ ਲਓ, ਐਂ ਹੋ ਜਾਊਗਾ, ਕੀਤਾ ਪਰ ਨਹੀਂ ਕਰਾਇਆ ਕਈ ਬੰਦਿਆਂ ਨੇ। ਯਾਰ ਪਤਾ ਕੀ ਹੁੰਦਾ ਵਾ ਇੱਥੇ, ਤੁਹਾਨੂੰ ਮੈਂ ਹਨਾ ਰਿਐਲਿਟੀ ਦੱਸਦਾ, ਜਿੰਨਾ ਤੱਕ ਤੁਹਾਡੇ ਕੋਲੇ ਪੇਪਰ ਨਹੀਂ ਨਾ ਹੈਗੇ, ਤੁਹਾਨੂੰ ਸਾਰਿਆਂ ਨੂੰ ਫੋਨ ਕਰਨੇ, ਪੇਪਰ ਲੈ ਲਓ, ਪੇਪਰ ਲਓ, ਕੰਮ ਤੁਹਾਨੂੰ ਚੜਾ ਦੇਣਾ, ਠੀਕ ਹੈ, ਪੇਪਰ ਲਓ, ਕੰਮ ਦਾ ਤੁਹਾਨੂੰ ਆਪਾਂ ਇਦਾਂ ਕਰਾ ਦੇਣਾ। ਬੜੇ ਬੰਦੇ ਮੇਰੇ ਟੱਚ 'ਚ ਸੀ ਨਾ ਜਿਹੜੇ ਕਹਿੰਦੇ ਸੀਗੇ ਬਈ ਪੇਪਰ ਲੈ ਲਾ ਤੇ ਕੰਮ ਦਾ ਤੈਨੂੰ ਇਦਾਂ ਇਦਾਂ ਲਵਾ ਦਾਂਗੇ, ਠੀਕ ਹੈ ਜੀ। ਚਲੋ ਜੀ, ਮੈਂ ਮਤਲਬ ਕਿ ਆਪਾਂ ਨੂੰ ਸਾਲ ਦੇ ਵਿੱਚ ਪੇਪਰ ਮਿਲੇ, ਮੈਂ ਪੂਰੇ ਨੰਬਰ ਫੀਡ ਵੀ ਆਪਾਂ ਨੂੰ ਇਹਨਾਂ ਨੇ ਕੰਮ ਤੇ ਲਵਾ ਦੇਣਾ, ਇਹਨਾਂ ਨੇ ਕੰਮ ਤੇ ਲਵਾ ਦੇਣਾ। ਕਿਸੇ ਨੇ ਵੀਰੇ ਕੱਖ ਨਹੀਂ ਕਰਾਇਆ, ਕਿਸੇ ਨੇ ਕੱਖ ਵੀ ਵੀ ਕਿਵੇਂ ਹੁੰਦਾ ਵਾ, ਠੀਕ ਹੈ, ਕਿਸੇ ਨੇ ਕੱਖ ਨਹੀਂ ਕਰਾਇਆ, ਆਪਣਾ ਕੋਈ ਕੰਮ ਨਹੀਂ ਕਰਾਇਆ। ਬਸ ਇੱਕ ਇਦਾਂ ਹੁੰਦਾ ਲਾਰਾ ਲੱਪਾ ਲਾਉਂਦੇ ਆ ਵੀ ਅਗਲਾ ਕਹਿੰਦਾ ਪੇਪਰ ਲਊਗਾ, ਸਾਲ ਡੇਢ ਸਾਲ 2 ਸਾਲ ਟਿਕਿਆ ਰਹੂਗਾ, ਉਸ ਤੋਂ ਬਾਅਦ ਆਪਣੇ ਆਪ ਦੇਖੀ ਜਾਊਗੀ, ਠੀਕ ਆ ਬਾਈ। ਤੇ ਇਹ ਲਾਰਿਆਂ ਦੇ ਵਿੱਚ ਸਾਰੇ ਮਤਲਬ ਕਿ A to Z ਰੱਖਦੇ ਵੀਰੇ। ਜਿਹਨੇ ਆਉਣਾ ਵਾ ਆਪਦਾ ਮਤਲਬ ਕਿ ਪੂਰਾ ਮਾਈਂਡ ਸੈੱਟ ਕਰਕੇ ਆਵੇ ਵੀ ਜੋ ਕਰਨਾ ਮੈਂ ਆਪਦੇ ਸਿਰ ਤੇ ਕਰਨਾ, ਮੈਨੂੰ ਕਿਸੇ ਨੇ ਮਤਲਬ ਕਿ ਹੈਲਪ ਨਹੀਂ ਇੱਥੇ ਕਰਨੀ, ਠੀਕ ਹੈ ਵੀਰੇ। ਬਾਕੀ ਇਦਾਂ ਹੁੰਦਾ ਵਾ ਜਿੰਨੀ ਸਾਨੂੰ ਨੌਲੇਜ ਆ, ਠੀਕ ਹੈ, ਇੱਥੇ ਹੁਣ ਮੁੰਡੇ ਆਏ ਹੋਏ ਆ ਸਾਰੇ ਵਿਚਾਰੇ ਟੱਚ 'ਚ ਆਪਣੇ 'ਚ 5-7 ਮੁੰਡੇ, ਤੇ ਜਿੰਨੀ ਨੌਲੇਜ ਆ ਬਾਈ ਆਪਾਂ ਉਹਨਾਂ ਨੂੰ ਹਨਾ ਗਾਈਡ ਕਰ ਦਈਦਾ ਵਾ। ਤੇ ਬਾਕੀ ਮਹਾਰਾਜ ਆ ਬਾਈ, ਜੋ ਜਿਵੇਂ ਕਿਸੇ ਦਾ ਬਣਨਾ ਉਵੇਂ ਬਣਨਾ ਵਾ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਮਾਹੌਲ ਥੋੜਾ ਜਿਹਾ, ਗੱਲਾਂ ਬਾਤਾਂ ਆਪਾਂ ਬਹੁਤ ਕਰ ਲਈਆਂ। ਕੈਫੇ ਆ ਗਿਆ ਵਾ ਛੋਟਾ ਜਿਹਾ ਕੈਫੇ, ਦੇਖੋ ਤੁਸੀਂ ਮਾੜਾ ਜਿਹਾ, ਠੀਕ ਹੈ ਜੀ। ਤੇ ਬਾਕੀ ਯਾਰ ਆਪਾਂ ਜਾ ਰਹੇ ਹਾਂ ਤਰੋਫੇ, ਕਿਉਂ ਜਾ ਰਹੇ ਹਾਂ ਇਹ ਵੀ ਤੁਹਾਨੂੰ ਆਪਾਂ ਦੱਸ ਦਿੱਤਾ ਵਾ, ਠੀਕ ਹੈ ਜੀ। ਸ਼ੋਰੂਮ ਇੱਕ ਹੋਰ ਚੈੱਕ ਕਰੋ ਮਿੱਤਰੋ, ਗੱਡੀਆਂ ਕਿੰਨੀਆਂ ਸੋਹਣੀਆਂ ਖੜੀਆਂ ਹਨਾ। ਤੇ ਵੇਖੋ ਤੁਸੀਂ ਆਹ ਪ੍ਰਾਈਸ ਕੀ ਰੱਖਿਆ ਪਿਆ ਇਹਨਾਂ ਦਾ। ਕਿਸੇ ਦਿਨ ਆਪਾਂ ਸਪੈਸ਼ਲ ਵਲੌਗ ਬਣਾਵਾਂਗੇ ਯਾਰ ਵੀ ਕਿਹੜੀ ਗੱਡੀ ਯੂਰਪ ਦੇ ਵਿੱਚ ਕਿੰਨੇ ਯੂਰੋ ਦੀ ਆ, ਕਿੰਨਾ ਮਾਡਲ ਵੋਲਵੋ ਖੜੀ ਆ, ਠੀਕ ਹੈ ਮਿੱਤਰੋ। ਤੇ ਨਾਲ ਨਾਲ ਤੁਹਾਨੂੰ ਆਪਾਂ ਸਾਰਾ ਮਾਹੌਲ ਦਿਖਾ ਰਹੇ ਆ।
ਵਧੀਆ ਏਰੀਆ ਯਾਰ ਇਹ ਏਰੀਆ ਪੋਰਤੋ ਨਾ, ਬਹੁਤ ਵਧੀਆ ਤੇ ਏਰੀਆ ਵਾ। ਬਾਕੀ ਆਪਾਂ ਲਿਸਬਨ ਗਏ ਸੀ ਥੋੜੇ ਦਿਨ ਪਹਿਲਾਂ, ਬਲੌਗ ਆਪਣਾ ਕਮਿੰਗ ਸੂਨ ਦੇ ਵਿੱਚ ਉਹ, ਠੀਕ ਹੈ। ਤੇ ਇਹ ਤੋਂ ਪਹਿਲਾਂ ਆਪਣਾ ਆ ਜਾਣਾ ਉਹ ਵੀ ਤੁਹਾਨੂੰ। ਲਿਸਬਨ ਯਾਰ ਥੋੜਾ ਜਿਹਾ ਨਾ ਬਹੁਤ ਜ਼ਿਆਦਾ ਕਾਵਾਂ ਰੋਲੀ ਆ, ਬਹੁਤ ਜ਼ਿਆਦਾ, ਤੇ ਸਫਾਈ ਵੀ ਨਹੀਂ ਇੰਨੀ ਹੈਗੀ, ਮਤਲਬ ਕਿ ਬਹੁਤ ਜ਼ਿਆਦਾ ਗੰਦ ਆ ਉੱਥੇ, ਹਨਾ। ਤੁਹਾਨੂੰ ਮੈਂ ਦਿਖਾ ਦੂੰਗਾ। ਮਤਲਬ ਕਿ ਆਪਾਂ ਗਏ ਸੀ, ਆਪਣਾ ਕੰਮ ਸੀ ਉੱਥੇ, ਯਾਰ ਦੋਸਤ ਇੰਡੀਆ ਜਾ ਰਿਹਾ ਸੀ, ਉਹਨੂੰ ਸਮਾਨ ਦੇ ਕੇ ਆਂਦਾ ਆਪਾਂ। ਪੂਰਾ ਘੈਂਟ ਬਲੌਗ ਉਹ ਵੀ, ਹਨਾ, ਪੂਰਾ ਵਧੀਆ ਵਾ, ਤੁਸੀਂ ਜ਼ਰੂਰ ਦੇਖਣਾ ਵਾ ਉਹ ਵੀ। ਤੇ ਉੱਥੇ ਵੀ ਆਪਾਂ ਗਏ ਸੀ, ਪਰ ਨਾ ਨਹੀਂ ਜੋ ਇੱਧਰ ਮਜ਼ਾ ਨਾ, ਬੜਾ ਘੈਂਟ ਚੀਜ਼ ਹੈ ਯਾਰ, ਬਹੁਤ ਵਧੀਆ। ਪੋਰਤੋ ਮਤਲਬ ਕਿ ਤੁਸੀਂ ਕਹਿ ਲਓ ਵੀ ਲਿਸਬਨ ਤੋਂ ਅੱਗੇ ਰਹਿ ਜਾਂਦਾ ਵਾ, ਤੁਸੀਂ ਕਹਿ ਲਓ ਵੀ ਬੱਸ ਤੇ ਲੱਗ ਜਾਂਦੇ ਆ 3 ਤੋਂ 4 ਘੰਟੇ, ਹਨਾ। ਸਾਰਾ ਏਰੀਆ ਘੈਂਟ ਆ ਯਾਰ, ਪੋਰਤੋ ਤੋਂ ਅੱਗੇ ਵਾਲਾ ਸਾਰਾ ਹੀ ਵਧੀਆ ਵਾ, ਪੋਰਤੋ ਵੀ ਬਹੁਤ ਵਧੀਆ ਵਾ, ਠੀਕ ਹੈ ਜੀ। ਸਾਹਮਣੇ ਘਰਾਂ ਦੇ ਵਿੱਚ ਬਹੁਤ ਮਤਲਬ ਕਿ ਬੂਟੇ, ਦਰਖਤ, ਗ੍ਰੀਨਰੀ, ਠੀਕ ਹੈ ਜੀ। ਆ ਇਹਨਾਂ ਦਾ ਬੱਸ ਸਟਾਪ ਹੁੰਦਾ, ਠੀਕ ਹੈ। ਆ ਵੇਖੋ ਬਸ ਉਹ ਸਾਹਮਣੇ ਜੋ ਲਿਖਿਆ ਨਾ ਇਹਨਾਂ ਦਾ, ਆ ਵੇਖੋ, ਠੀਕ ਹੈ ਜੀ। ਇੱਥੇ ਮਤਲਬ ਕਿ ਜੋ ਇਹਨਾਂ ਦਾ ਲਿਖਿਆ ਹੋਇਆ ਸੀ 6304, 6305, 630 ਜੋ ਵੀ ਹੈ ਨਾ, ਇੰਨਾ ਨੰਬਰ ਹੀ ਬੱਸ ਇੱਥੇ ਆਊਗੀ। ਜਦੋਂ ਤੁਸੀਂ ਮੈਪ ਤੇ ਜਦੋਂ ਆਪਣੀ, ਹਨਾ, ਤੁਸੀਂ ਜਿੱਥੇ ਖੜੇ ਹੋ ਤੇ ਮੰਨ ਲਓ ਤੁਸੀਂ ਜਿੱਥੇ ਵੀ ਜਾਣਾ ਵਾ, ਤੁਸੀਂ ਆਪਦੀ ਲੋਕੇਸ਼ਨ ਭਰੋਗੇ ਤਾਂ ਉਸ ਮੈਪ ਦੇ ਉੱਤੇ ਹੀ ਆ ਜਾਣੀ ਆ ਵੀ ਬੱਸ ਨੰਬਰ ਇੰਨਾ, ਤੇ ਉਹ ਤੁਸੀਂ ਬੱਸ ਨੰਬਰ ਸਟਾਪ ਦੇਖਣਾ ਵੀ 6305 ਇੱਥੋਂ ਆਉਣੀ ਆ, ਤੇ ਇੱਥੋਂ ਆ ਕੇ ਤੇ ਤੁਸੀਂ ਆਪਦੀ ਲੋਕੇਸ਼ਨ ਤੇ ਪਹੁੰਚ ਸਕਦੇ ਹੋ। ਛੋਟੇ ਹਾਥੀ, ਛੋਟਾ ਹਾਥੀ ਸਾਹਮਣੇ ਫੇਰ ਤੁਹਾਨੂੰ ਹਨਾ ਦਿਖਦਾ ਹੋਣਾ ਵਾ ਵੀ ਵੇਖੋ ਕਿੱਡੀਆਂ ਘੈਂਟ ਫੇਰ ਗੱਡੀਆਂ, ਹੋਲਸੇਲਰ, ਸੈਕਿੰਡ ਹੈਂਡ ਬਹੁਤ ਜ਼ਿਆਦੇ। ਤੇ ਸਾਹਮਣੇ ਘਰ ਦੇਖੋ ਕਿੱਡਾ ਘੈਂਟ ਆ ਯਾਰ, ਘਰ ਵੀ ਵਧੀਆ ਵਾ ਇੱਧਰ, ਚਲੋ ਵੀ ਵਧੀਆ ਬਣੇ ਹੋਏ ਆ, ਸੋਹਣੇ ਆ, ਮੈਨੂੰ ਵਧੀਆ ਲੱਗਦੇ ਆ ਨਕਸ਼ੇ ਇੱਧਰਲੇ। ਆ ਵੇਖੋ ਹਨਾ ਕਿੱਡਾ ਸੋਹਣਾ ਘਰ ਲੱਗਦਾ ਨਾ। ਚਲੋ ਮਹਾਰਾਜ ਕਿਰਪਾ ਕਰੇ, ਹੁਣ ਵੀ ਆਪਣਾ ਇੰਡੀਆ ਬਹੁਤ ਸੋਹਣਾ ਵਾ ਤੇ ਆਪਾਂ ਮਤਲਬ ਕਿ ਪਾਵਾਂਗੇ ਯਾਰ ਬਾਹਰਲੇ ਨਕਸ਼ੇ ਦੇ ਹਿਸਾਬ ਨਾਲ ਨਾ ਆਪਾਂ ਰਹਿਣ ਵਾਲਾ ਘਰ ਪਾਵਾਂਗੇ, ਠੀਕ ਹੈ ਜੀ। ਚਲੋ ਗੱਡੀਆਂ ਦੇ ਨਾਲ ਨਾਲ ਟਰੱਕਾਂ ਦਾ ਵੀ ਇੱਥੇ ਤੁਹਾਨੂੰ ਦਿਖਾਉਂਦੇ ਆਪਾਂ, ਟਰੱਕ ਵੀ ਸੈਕਿੰਡ ਹੈਂਡ ਮਿਲ ਰਹੇ ਨੇ। ਮੰਨਦੇ ਹੋ ਨਾ ਫਿਰ? ਹੁਣ ਦੱਸੋ ਗੜ ਹੈਗਾ ਕਿ ਨਹੀਂ? ਹੋਰ ਕੋਈ ਚੀਜ਼ਾਂ ਵੀ ਇੱਥੇ ਹੈ ਹੀ ਨਹੀਂ ਯਾਰ, ਮਤਲਬ ਕਿ ਤੁਸੀਂ ਹੋਰ ਕੀ ਚੀਜ਼ ਦੇਖੀ ਤੁਸੀਂ ਕੋਈ ਰਾਹ ਚ ਆਉਂਦੇ ਇਸੇ ਚੀਜ਼ਾਂ ਦਾ ਹੀ ਆ।
ਹਲੋ, ਇੱਕ ਆ ਰਹੀ ਆ ਸੜਕ ਛੱਡ ਕੇ ਅੱਗੇ ਫੇਰ ਇੱਕ ਆ ਗਈ, ਤੇ ਪਿੱਛੇ ਟਰੱਕਾਂ ਦਾ ਵੀ ਆ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਯੂਰਪ ਦੇ ਟਰੱਕ ਆ, ਗੱਡੀਆਂ ਆ ਗਈਆਂ। ਵੈਸੇ ਤਾਂ ਯਾਰ ਨਾਰਮਲ 1500 2000 ਦੀ ਗੱਡੀ ਨਾ ਵਧੀਆ ਆ ਜਾਂਦੀ ਆ। ਆਹ ਚੀਜ਼ ਤੋਂ ਤਾਂ ਨਾ ਯਾਰ ਮੈਨੂੰ ਚੰਡੀਗੜ੍ਹ ਦਾ ਮੋਹਾਲੀ ਦਾ ਭੁਲੇਖਾ ਪੈਣ ਲੱਗ ਜਾਂਦਾ ਹਨਾ। ਤੁਸੀਂ ਚੈੱਕ ਕਰੋ ਚੰਡੀਗੜ੍ਹ ਮੋਹਾਲੀ ਦੇ ਚੌਂਕ ਵੀ ਹਨਾ ਪ੍ਰੋਪਰ ਇੱਦਾਂ ਹੀ ਆ ਸਾਰੇ, ਤੇ ਘੈਂਟ ਆ ਯਾਰ। ਵੇਖ ਸਕਦੇ ਹੋ ਚੌਂਕ ਤਰੋਫਾ ਤੇ ਹੋਰ ਤੋਂ ਸਾਹਮਣੇ ਲਿਖਿਆ ਆ, ਤੁਹਾਨੂੰ ਮੈਂ ਦਿਖਾਉਣਾ। ਠੀਕ ਹੈ ਜੀ, ਤੇ ਬਰਾਗਾ ਇਹ ਉਧਰ ਨੂੰ ਚੱਲ ਜਾਣਾ ਆਪਾਂ, ਤੇ ਆਪਾਂ ਜਾ ਰਹੇ ਹਾਂ ਤਰੋਫੇ, ਉਹਦਾ ਬੋਰਡ ਉਹ ਲੱਗਾ ਸਾਹਮਣੇ, ਤੇ ਆਪਾਂ ਜਾਣਾ ਸਿੱਧਾ ਜੀ। ਤੇ ਆ ਚੈੱਕ।
ਆਹ ਯਾਰ ਪਰਫਿਊਮ ਮੈਨੂੰ ਇੰਨਾ ਸੌ ਲੱਗੇ ਇਹਨਾਂ ਤੋਂ ਜ਼ਿਆਦਾ ਪਰਫਿਊਮ ਕਰਦਾ।
ਹਾਂਜੀ, ਤੇ ਤਰੋਫੇ ਦੀ ਐਂਟਰੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਰਗਰ ਕਿੰਗ ਤੇ ਪਿੰਗੋਡੋਜ਼। ਠੀਕ ਹੈ ਜੀ, ਤੇ ਆ ਗਿਆ ਮੈਕਡੋਨਲਡ। ਠੀਕ ਹੈ, ਇੱਥੋਂ ਹੈਗੀ ਆ ਤਰੋਫੇ ਦੀ ਐਂਟਰੀ ਆ ਚੌਂਕ ਤੋਂ, ਤੇ ਇਧਰੋਂ ਆਏ ਆ ਆਪਾਂ, ਤੇ ਆਪਾਂ ਜਾਣਾ ਵਾ ਇੱਥੇ ਜੀ। ਠੀਕ ਹੈ, ਆਪਾਂ ਪਹੁੰਚ ਗਏ ਆ ਤੇ ਆਪਾਂ ਹੁਣ ਅੰਦਰ ਚੱਲਦੇ ਆ। ਠੀਕ ਹੈ ਜੀ, ਲੈਂਦੇ ਆ ਸਮਾਨ ਤੇ ਆਪਾਂ ਫਿਰ ਕਰਦੇ ਆ ਤੁਹਾਡੇ ਨਾਲ ਅੱਗੇ ਗੱਲਾਂ ਬਾਤਾਂ। ਹਾਂਜੀ, ਤੇ ਆਪਾਂ ਨਾ ਕੰਟੀਨੈਂਟ ਦੇ ਵਿੱਚ ਐਂਟਰ ਹੋਣ ਲੱਗੇ ਆ, ਤੇ ਪਹਿਲਾਂ ਤੁਹਾਨੂੰ ਦਿਖਾਉਂਦੇ ਆ। ਆਹ ਨਾ ਇੱਥੋਂ ਕਾਰਡ ਬਣਦਾ ਵਾ, ਠੀਕ ਹੈ, ਤੇ ਸਾਹਮਣੇ ਮਸ਼ੀਨ ਹੁੰਦੀ ਆ, ਇਹਨੂੰ ਤੁਸੀਂ ਇੱਕ ਵਾਰੀ ਹਨਾ ਇੱਥੇ ਲਾਉਣਾ ਵਾ। ਓਕੇ, ਲਾਉਣ ਤੋਂ ਬਾਅਦ ਤੁਹਾਨੂੰ ਜਿੰਨੀਆਂ ਟੋਟਲ ਮਤਲਬ ਕਿ ਇਹਨਾਂ ਦੀ ਅੱਜ ਆਫਰਾਂ ਚੱਲ ਰਹੀਆਂ ਜਾਂ ਡਿਸਕਾਊਂਟ ਆ, ਉਹ ਸਾਰਾ ਇਹਦੇ ਤੇ ਆ ਜਾਊਗਾ। ਹੁਣ ਆਹ ਪਰਚੀ ਦਿਖਾਈ, ਆਹ ਪਰਚੀ ਆ ਗਈ। ਠੀਕ ਹੈ, ਇਹ ਪਰਚੀ ਜਦੋਂ ਆਪਾਂ ਸਮਾਨ ਲਿਆ ਇਹ ਸਕੈਨ ਕਰਾ ਦੇਣੀ ਆ, ਜੋ ਵੀ ਆਪਾਂ ਨੂੰ ਮਾੜੀ ਮੋਟੀ ਛੋਟ ਹੋਣੀ ਆ ਤੇ ਉਹ ਇਹਦੇ ਤੇ ਆਪਾਂ ਨੂੰ ਹੋ ਜਾਣੀ। ਐਂਟਰ ਹੁੰਦਿਆਂ ਸਾਰੀ ਹਨਾ ਸਾਰਾ ਮਤਲਬ ਕਿ ਕਰੀਮਾਂ ਦਾ ਕੰਮ, ਜੋ ਵੀ ਸ਼ੈਂਪੂ ਵਗੈਰਾ, ਲੇਡੀ ਸਮਾਨ ਸਾਰਾ A to Z ਲੱਗਾ ਹੁੰਦਾ। ਠੀਕ ਹੈ ਜੀ, ਆਹ ਵੇਖੋ। ਹਾਂਜੀ, ਜਦੋਂ ਆਪਾਂ ਨਾ ਸਮਾਨ ਬਾਏ ਕਰਨਾ ਤੇ ਇਦਾਂ ਇੱਥੇ ਪੋਲੀਥੀਨ ਲੱਗੇ ਹੁੰਦੇ ਆ ਤੇ ਆਪਾਂ ਲਾਉਣਾ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਆਹ ਵੇਖੋ ਟਮਾਟਰ ਰੱਖੋ ਜੀ। ਹੁਣ ਆਪਾਂ ਲੈਣ ਲੱਗੇ ਆ ਥੋੜੀਆਂ ਜਿਹੀਆਂ ਸਬਜ਼ੀਆਂ। ਠੀਕ ਹੈ ਜੀ, ਅੱਛਾ ਲਓ ਜੀ, ਗੁਰਚਰਨ ਸਿੰਘ ਨੇ ਸ਼ਿਮਲਾ ਮਿਰਚ ਚੱਕੀ ਆ, ਨਿੱਕੀਆਂ ਨਿੱਕੀਆਂ ਦੋ ਰੱਖ ਲਾ। ਵੈਰਾਈਟੀ ਚੈੱਕ ਕਰੋ ਮਾੜੀ ਜੀ। ਆਹ ਦੇਖੋ ਯਾਰ, ਆਪਣੇ ਤਾਂ ਵਧੀਆ ਨਾ ਪੁਦੀਨਾ ਜਾਂਦੇ ਆਪਾਂ ਤੇ ਲੈ ਕੇ ਆ ਜਾਂਦੇ ਆ। ਇੱਥੇ ਧਨੀਆ ਪੁਦੀਨਾ ਇਸ ਤਰ੍ਹਾਂ ਦਾ ਮਿਲਦਾ, ਤੁਸੀਂ ਦੇਖ ਲਿਓ ਵੀ ਉਹ ਲੱਗਾ ਧਨੀਆ, ਆਹ ਪੁਦੀਨਾ, ਪਾਲਕ ਤੇ ਮਿਕਸ ਚੀਜ਼ਾਂ ਜਿਹੜੀਆਂ ਹਨਾ ਆਪਾਂ ਕਰਦੇ ਆ। ਤੇ
ਮੇਰੇ ਦਿਮਾਗ 'ਚ ਯਾਰ ਗੱਲ ਸੀ ਤੇ ਨਿਕਲ ਗਿਆ ਫੁੱਦੂ ਕੰਮ।
ਦੇਖੋ ਜੀ ਬਨਾਨਾ 129। ਠੀਕ ਹੈ, ਤੇ ਆ ਸਾਰਾ
Eu não vi brilhar, não tava brilhando.
Tá vermelhinho esse negócio aqui.
ਹਾਂਜੀ, ਤੇ ਆਪਾਂ ਨਾ ਸਮਾਨ ਲੈ ਲਿਆ, ਠੀਕ ਹੈ ਜੀ। ਥੋੜ੍ਹਾ ਜਿਹਾ ਸਮਾਨ ਨਾ ਆਪਾਂ ਅੱਗੋਂ ਬਾਏ ਕਰਨਾ, ਫਿਰ ਆਪਾਂ ਗੱਡੀ ਲੈ ਕੇ ਚੱਲ ਜਾਣਾ ਘਰੇ, ਠੀਕ ਹੈ ਜੀ। ਤੇ ਯਾਰ ਥੋੜ੍ਹਾ ਜਿਹਾ ਨਾ ਉਲਝ ਜਾਈਦਾ ਵਾ, ਤੇ ਤਾਂ ਕਰਕੇ ਅੰਦਰਲੀਆਂ ਵੀਡੀਓ 'ਚ ਮੈਂ ਕਰ ਨਹੀਂ ਪਾਇਆ, ਸੌਰੀ। ਤੇ ਹੁਣ ਨਾ ਆਪਾਂ ਥੋੜ੍ਹਾ ਜਿਹਾ ਸਮਾਨ ਦੇਸੀ ਘਿਓ ਲੈਣਾ ਵਾ, ਠੀਕ ਹੈ ਜੀ। ਤੇ ਵੇਸਣ ਆਪਣੇ ਕੋਲੇ ਘਰੇ ਪਿਆ ਵਾ, ਤੇ ਜਾ ਕੇ ਆਪਾਂ ਕਰਦੇ ਆਂ ਪੰਜੀਰੀ ਦੀ ਤਿਆਰੀ ਮਿੱਤਰੋ, ਠੀਕ ਹੈ ਜੀ। ਤੇ ਤੁਹਾਨੂੰ ਸਾਰਾ ਦਿਖਾਉਂਦੇ ਹਾਂ ਆਪਾਂ ਹੁਣ, ਮਤਲਬ ਕਿ ਹੁਣ ਪਿੱਛੇ ਰਹਿ ਗਈ ਸੀ ਕੰਟੀਨੈਂਟ ਆ ਉੱਥੇ, ਤੇ ਹੁਣ ਆਪਾਂ ਆ ਚੱਲੇ ਇੰਡੀਅਨ ਸ਼ਾਪ ਤੇ, ਠੀਕ ਹੈ ਜੀ। ਲਓ ਜੀ, ਬਿੱਲੀ ਰਾਹ ਕੱਟ ਗਈ, ਬਿੱਲੀ ਰਾਹ ਕੱਟ ਗਈ ਮਿੱਤਰੋ। ਆਵੇ ਅੱਖਾਂ ਵੇਖੋ, ਡਰਾਉਂਦੀ ਆ ਪੂਰੀ। ਤੇ ਸਾਹਮਣੇ ਆਪਣੇ ਆ ਜਾਣੀ ਚੀਮਾ ਗਰੋਸਰੀ ਸਟੋਰ, ਠੀਕ ਹੈ ਜੀ। ਤੇ ਇੱਥੇ ਜਿਨ੍ਹਾਂ ਨੇ ਕੱਪੜੇ ਜ਼ਿਆਦੇ ਧੋਣੇ ਵਗੈਰਾ ਹੁੰਦੇ ਆ ਇੱਥੇ ਮਿੱਤਰੋ, ਠੀਕ ਹੈ ਜੀ। ਲਓ ਜੀ, ਆਵੇ ਆ ਗਿਆ, ਠੀਕ ਹੈ। ਬਹੁਤ ਘੈਂਟ ਹੁੰਦੀਆਂ ਯਾਰ ਮਸ਼ੀਨਾਂ, ਵਧੀਆ ਹੁੰਦੀਆਂ। ਤੇ ਇਹ ਜੋ ਸਰਫ ਵਗੈਰਾ ਵਰਤਦੀਆਂ ਨਾ, ਬੜੀਆਂ ਘੈਂਟ ਹੁੰਦੀ ਉਹ, ਮਤਲਬ ਕਿ ਪਰਫਿਊਮ ਵੀ ਹੁੰਦਾ ਇੱਕ ਹਿਸਾਬ ਦਾ, ਤੁਸੀਂ ਲੱਗ ਜਾਂਦਾ ਜਿਹੜਾ। ਹਾਂਜੀ, ਤੇ ਜਾਣ ਲੱਗੇ ਆਪਾਂ ਨਾ ਤੁਰ ਕੇ ਨਹੀਂ ਜਾਣਾ, ਕਿਉਂਕਿ ਸਮਾਨ ਥੋੜ੍ਹਾ ਸੋਚਿਆ ਸੀ, ਹੋ ਬਾਹਲਾ ਗਿਆ। ਤੇ ਊਬਰ ਕੀਤੀ ਆਪਾਂ, ਠੀਕ ਹੈ ਜੀ। ਤੇ ਸਮਾਨ ਸਾਰਾ ਆਪਾਂ ਖਰੀਦ ਲਿਆ ਵਾ, ਤੁਹਾਨੂੰ ਘਰੇ ਜਾ ਕੇ ਆਪਾਂ। ਹਾਂਜੀ, ਤੇ ਆਹ ਆਪਣਾ ਨਾ ਡਰਾਈ ਫਰੂਟ ਹੋ ਰਿਹਾ, ਤੇ ਆਹ ਆਪਾਂ ਘਿਓ ਯੂਜ਼ ਕੀਤਾ, ਆਪਣੀ ਸ਼ੂਗਰ ਤੇ ਕੋਕੋਨਟ। ਉਸ ਤੋਂ ਬਾਅਦ ਮਿੱਤਰੋ ਆਹ ਆਪਣੀ ਬਣੀ ਜਾਂਦੀ ਪੰਜੀਰੀ, ਠੀਕ ਹੈ ਜੀ। ਤੇ ਇਹਦੇ 'ਚ ਮਟੀਰੀਅਲ ਪਾਇਆ ਹੋਇਆ ਹਜੇ ਤੇ ਤਿਆਰ ਹੋ ਰਹੀ ਹੈ, ਫਿਰ ਤੁਹਾਨੂੰ ਕਰਾਉਂਦੇ ਹਾਂ ਆਪਾਂ ਚੈੱਕ।
ਹਾਂਜੀ ਦੋਸਤੋ, ਤੇ ਆਪਣੀ ਵੇਖੋ ਤੁਸੀਂ ਬਣ ਕੇ ਰੈਡੀ ਹੋ ਗਈ ਪੰਜੀਰੀ, ਤੇ ਰੰਗਤ ਦੇਖੋ ਕਿਆ ਬਾਤ ਆਈ ਆ, ਠੀਕ ਹੈ। ਤੇ ਮਟੀਰੀਅਲ ਸਾਰਾ ਆਪਾਂ ਗ੍ਰਾਈਂਡ ਕਰਕੇ ਪਾਇਆ ਸੀਗਾ, ਤੇ ਦੂਜੀ ਵਾਰੀ ਆਪਾਂ ਬਣਾ ਲਈ ਆ, ਤੇ ਘੈਂਟ ਪੂਰੀ ਗੱਲਬਾਤ ਆ। ਤੇ ਟੇਸਟ ਕਰਦੇ ਆ ਆਪਾਂ, ਤੇ ਨਜ਼ਾਰਾ ਆ ਗਿਆ ਯਾਰ, ਕਿਆ ਬਾਤ ਹੈ। ਪੋਰ੍ਤੂਗਾਲ ਦੇ ਵਿੱਚ ਬਣਾਈ ਆਪਾਂ ਪੰਜੀਰੀ ਦੋਸਤੋ। ਘਰਾਂ 'ਚ ਬਣਦੀ ਸੀ ਤੇ ਬਿਲਕੁਲ ਖਾਂਦੇ ਨਹੀਂ ਹੁੰਦੇ ਸੀ, ਇੱਥੇ ਇੰਨਾ ਜੀ ਕਰਦਾ ਵੇਲੋ ਸਪੈਸ਼ਲ ਆਪ ਖੇਚਲ ਕਰਕੇ ਬਣਾਈ। ਤੇ ਚਲੋ ਮਹਾਰਾਜ ਭਲਾ ਕਰੇ ਸਾਰਿਆਂ ਦਾ, ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਓਕੇ। ਕਿਉਂਕਿ ਕੀ ਕਹਿੰਦੇ ਆ, ਕਾਹਲੀ ਸੀਗੀ ਹਨਾ, ਤਾਂ ਕਰਕੇ ਆਪਾਂ ਬਣਾ ਲਈ, ਠੀਕ ਹੈ ਜੀ।
ਹੋਰ ਯਾਰ 25 ਮਹੀਨੇ ਹੋ ਗਏ ਇੰਡੀਆ ਨਹੀਂ ਗਿਆ ਹੈਗਾ ਮੈਂ।
ਤੇ ਇੱਕ ਪਲੇਟ ਆਪਣੀ ਹੋਰ ਤਿਆਰ ਆ, ਤੁਹਾਨੂੰ ਮੈਂ ਦਿਖਾ ਦਿੰਦਾ। ਲਓ ਜੀ, ਠੀਕ ਹੈ। ਪੰਜੀਰੀ ਬੜੀ ਘੈਂਟ ਬਣੀ ਯਾਰ, ਬੜੀ ਜ਼ਿਆਦਾ ਟੇਸਟੀ ਬਣੀ। ਪਤਾ ਨਹੀਂ ਖਾ ਬਾਹਲੇ ਟਾਈਮ ਬਾਅਦ ਰਹੇ ਆ ਤਾਂ ਲੱਗ ਰਿਹਾ ਵਾ।
ਮੈਨੂੰ ਸੁਣਿਆ ਨਹੀਂ ਕੀ ਕਿਹਾ।
ਤੇ ਬਾਕੀ ਆਪਾਂ ਨਾ ਤੁਹਾਨੂੰ ਦਿਖਾਉਂਦੇ ਆ ਕੱਲ੍ਹ ਨੂੰ, ਠੀਕ ਹੈ ਜੀ। ਮਿਲਦੇ ਆ, ਤੇ ਸਾਰਿਆਂ ਦਾ ਬੜਾ ਧੰਨਵਾਦ।
ਸਿਰ ਤੇ ਉਰੇ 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 ਆਇਆ ਸੀ ਮੈਂ ਜਿਹੜੀ।
ਓਕੇ ਰਿਪੋਰਟਾਂ।